Kapurthala 'ਚ ਸੁਨਿਆਰਿਆਂ ਵੱਲੋਂ 20, 21, 22 ਅਤੇ 23 ਨੂੰ ਗਰਮੀ ਦੀਆਂ ਛੁੱਟੀਆਂ ਕਰਨ ਦੇ ਵਿਰੋਧ 'ਚ ਸਤਸੰਗੀ ਔਰਨਾਮੈਂਟਸ ਦੇ ਮਾਲਿਕ ਜਸ਼ਮੀਨ ਸਿੰਘ ਮਸਤ ਨੇ ਪ੍ਰੈਸ ਕਾਨਫਰੰਸ ਕਰਕੇ ਜਤਾਇਆ ਵਿਰੋਧ, ਦੁਕਾਨ ਖੋਲ੍ਹਣ ਦਾ ਕੀਤਾ ਐਲਾਨ। 20, 21, 22 ਅਤੇ 23 ਨੂੰ ਗਰਮੀ ਦੀਆਂ ਛੁੱਟੀਆਂ ਕਰਨ ਦੇ ਵਿਰੋਧ 'ਚ ਮੱਧਮ ਵਰਗ ਦੇ ਸੁਨਿਆਰੇ ਸਤਸੰਗੀ ਔਰਨਾਮੈਂਟ ਦੇ ਮਾਲਿਕ ਜਸ਼ਮੀਨ ਸਿੰਘ ਮਸਤ ਨੇ ਵਿਰੋਧ ਜ਼ਾਹਿਰ ਕੀਤਾ। ਉਹਨਾਂ ਕਿਹਾ ਕਿ ਸੋਨੇ ਦਾ ਕੰਮ ਕਰਨ ਵਾਲੇ ਕੁਝ ਦੁਕਾਨਦਾਰ ਹਰ ਸਾਲ ਧੱਕੇ ਨਾਲ ਸੋਨੇ ਦੀਆਂ ਦੁਕਾਨਾਂ ਬੰਦ ਕਰਵਾ ਦਿੰਦੇ ਹਨ। ਜੇਕਰ ਕੋਈ ਵਿਰੋਧ ਕਰਦਾ ਹੈ ਤੇ ਇਹ ਕੁੱਟਮਾਰ ਅਤੇ ਗਾਲੀ ਗਲੋਚ ਕਰਦੇ ਹਨ। ਜਸ਼ਮੀਨ ਸਿੰਘ ਮਸਤ ਨੇ ਕਿਹਾ ਕਿ ਅਸੀਂ ਮੱਧਮ ਵਰਗ ਦੇ ਦੁਕਾਨਦਾਰ ਹਾਂ, ਅਸੀਂ 4-4 ਦਿਨ ਤੱਕ ਦੁਕਾਨਾਂ ਬੰਦ ਨਹੀਂ ਕਰ ਸਕਦੇ, ਕਿਉਂਕਿ ਕੰਮਕਾਜ ਅੱਗੇ ਹੀ ਖਤਮ ਹੋਏ ਪਏ ਹਨ। ਤੇਜ਼ ਅਤੇ ਕੜਕਦੀ ਪੈ ਰਹੀ ਗਰਮੀ ਅਤੇ ਕੋਈ ਵੀ ਦਿਨ ਤਿਉਹਾਰ ਅਤੇ ਸੀਜ਼ਨ ਨਾ ਹੋਣ ਕਾਰਨ ਗ੍ਰਾਹਕੀ ਬਹੁਤ ਘੱਟ ਹੈ। ਟਾਵਾ ਟਾਵਾ ਕੋਈ ਗ੍ਰਾਹਕ ਬਾਜ਼ਾਰ 'ਚ ਆਉਂਦਾ ਹੈ। ਇਸ ਮੰਦੀ 'ਚ ਵੀ ਜੇਕਰ ਕੋਈ ਦੁਕਾਨ ਬੰਦ ਕਰਨ ਨੂੰ ਕਹੇ ਤੇ ਸਾਡੇ ਘਰ ਪਰਿਵਾਰ, ਬੱਚਿਆਂ ਦੀਆਂ ਫੀਸਾਂ ਆਦਿ ਘਰੇਲੂ ਖਰਚੇ ਦਾ ਕੌਣ ਜ਼ਿੰਮੇਵਾਰ ਹੋਵੇਗਾ? ਉਨ੍ਹਾਂ ਕਿਹਾ ਕਿ ਮੇਰੇ ਵੱਲੋਂ ਬਿਨਾਂ ਕੋਈ ਨਾਗਾ ਲਗਾਤਾਰ ਦੁਕਾਨ ਖੋਲ੍ਹੀ ਜਾਵੇਗੀ। ਜੇਕਰ ਮੇਰੇ ਨਾਲ ਕੋਈ ਵਧੀਕੀ ਕਰੇਗਾ, ਉਸ ਦਾ ਜ਼ਿੰਮੇਵਾਰ ਵਧੀਕੀ ਕਰਨ ਵਾਲਾ ਹੋਵੇਗਾ। ਬਾਕੀ ਦੁਕਾਨਾਂ ਬੰਦ ਕਰਵਾਉਣ ਦਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੋਈ ਵੀ ਹੁਕਮ ਨਹੀਂ ਹੈ। ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਸਰ, ਤੁਹਾਡਾ ਸ਼ੁਭ ਨਾਮ?
ਜਸ਼ਮੀਨ ਸਿੰਘ ਐਲੀਅਸ ਮਸਤ, ਸਨ ਆਫ ਪਿਆਰਾ ਸਿੰਘ ਧਾਲੀਵਾਲ ਬੇਟ ਵਾਲੇ।
ਜੀ, ਔਰ ਅੱਜ ਤੁਸੀਂ ਕਾਨਫਰੰਸ ਕੀਤੀ ਆ, ਪ੍ਰੈਸ ਕਾਨਫਰੰਸ ਕੀਤੀ, ਕੀ ਕਹਿਣਾ ਚਾਹੁੰਦੇ ਹੋ?
ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ, ਕੁਝ ਚੰਦ ਬੰਦੇ ਜਿਹੜੇ ਆ ਆਪਣੇ ਪਤਾ ਨਹੀਂ ਕਿਹੜੇ ਪ੍ਰਭਾਵ, ਕਿਹੜੀ ਪਾਵਰ ਦੇ ਪਿੱਛੇ ਕੰਮ ਕਰਦੀ ਪਈ ਆ, ਸਾਨੂੰ ਦੁਕਾਨਦਾਰਾਂ ਨੂੰ ਤੇ ਧੱਕਿਆਂ ਦੁਕਾਨਾਂ ਬੰਦ ਕਰਾਉਂਦੇ ਪਏ ਆ, ਜੋ ਪਹਿਲਾਂ ਹੀ ਕਰਾਉਂਦੇ ਆ। ਕੋਈ ਆਵਾਜ਼ ਇਹਨਾਂ ਤੋਂ ਡਰਦਾ, ਕੋਈ ਆਵਾਜ਼ ਨਹੀਂ ਉਠਾਉਂਦਾ ਕੋਈ ਵੀ।
ਜੀ, ਤੁਸੀਂ ਆਪ ਕੀ ਕਰਦੇ ਹੋ?
ਮੇਰਾ ਸੁਨਿਆਰੇ ਦਾ ਕੰਮ ਹੈ ਜੀ।
ਕਿੱਥੇ ਆ?
ਸਰਾਫਾ ਬਾਜ਼ਾਰ ਕਪੂਰਥਲਾ ਵਿੱਚ, ਸਤਸੰਗੀ ਓਰਨਾਮੈਂਟ ਹਾਊਸ ਮੇਰੀ ਦੁਕਾਨ ਦਾ ਨਾਮ।
ਜੀ, ਔਰ ਤੁਹਾਨੂੰ ਕੀ ਪਰੇਸ਼ਾਨੀ ਹੁਣ?
ਮੈਨੂੰ ਜੀ ਚੰਦ ਬੰਦੇ ਦੁਕਾਨ ਤੇ ਆ ਕੇ ਕਹਿੰਦੇ ਦੁਕਾਨਾਂ ਬੰਦ ਕਰੋ। ਜੇ ਕਰੋਗੇ ਤੇ ਤੁਸੀਂ ਆਪਣੇ ਨੁਕਸਾਨ ਦੇ ਆਪ ਜ਼ਿੰਮੇ ਰਹੋਗੇ। ਇਹ ਆਪਣੇ ਗੁੰਡੇ ਛੱਡੇ ਆ ਬਾਜ਼ਾਰਾਂ ਵਿੱਚ, ਉੱਥੇ ਹਾਲੇ ਸ਼ਰਮ ਘੁੰਮਦੇ ਆ।
ਗੁੰਡਾਗਰਦੀ ਹੁੰਦੀ ਹੈ?
ਗੁੰਡਾਗਰਦੀ ਹੁੰਦੀ ਸ਼ਹਿਰ ਜੇ ਪਿਛਲੀ ਵਾਰ ਦੁਕਾਨ ਖੋਲੀ, ਉਹਦੇ ਗੁੰਡੇ ਪਾ ਤੇ ਬਾਜ਼ਾਰ 'ਚ ਕੋਈ ਪੁਲਿਸ ਸੁਣਵਾਈ ਨਹੀਂ ਕਰਦੀ, ਕੁਛ ਨਹੀਂ ਕਰਦੀ। ਜਦੋਂ ਆਉਂਦੇ ਤੇ ਲੇਡੀਜ਼ ਕਸਟਮਰ ਹੁੰਦੇ ਆ, ਉੱਥੇ ਗੰਦ ਬੋਲਦੇ, ਫੌਤੀਆਂ ਲਾਉਂਦੇ ਆ, ਮਾਰੂ ਹਥਿਆਰ ਲੈ ਕੇ ਜਾਏ ਨਹੀਂ ਇਹ ਘੁੰਮਦੇ ਆ ਬਾਜ਼ਾਰਾਂ 'ਚ। ਆਪ ਦੁਕਾਨਾਂ ਬੰਦ ਕਰਦੇ, ਮਗਰ ਆਪਣੇ ਛੱਡੇ ਕੈਟ ਛੱਡੇ।
ਪਰ ਦੁਕਾਨਾਂ ਬੰਦ ਕਿਉਂ ਕਰਵਾਈਆਂ ਜਾਂਦੀਆਂ?
ਇਹ ਧੱਕੇ ਕਹਿੰਦੇ ਗਰਮੀ ਸਾਨੂੰ ਆਦੀ, ਤੁਸੀਂ ਦੁਕਾਨਾਂ ਬੰਦ ਕਰੋ 4 ਦਿਨ।
ਪਰ ਗਰਮੀ ਦਾ ਦੁਕਾਨਾਂ ਬੰਦ ਕਰਨ ਦਾ ਕੀ ਮਤਲਬ ਹੋਇਆ?
ਇਹ ਦੱਸਣ ਜਾਂ ਪ੍ਰਸ਼ਾਸਨ ਪੁੱਛੇ ਇਹਨਾਂ ਕੋ।
4 ਦਿਨ ਦੁਕਾਨਾਂ ਬੰਦ ਹੋਣ ਨਾਲ ਕੀ ਗਰਮੀ ਘਟ ਜਾਏਗੀ?
ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਕਿ ਉਹ ਸਾਨੂੰ ਮਾੜੇ ਦੁਕਾਨਦਾਰਾਂ ਨੂੰ ਤੰਗ ਕਰਦੇ, ਭਲੇ ਮਾਨਸ ਸਾਨੂੰ ਤਾਂ ਸ਼ਹਿਰੀ ਬੰਦੇ, ਅਸੀਂ ਇਹਨਾਂ ਟੱਕਰ ਨਹੀਂ ਲੈਦੇ। ਇਹ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਬਣਦੀ ਨਾ ਵੀ ਤੁਸੀਂ ਧੱਕੇ ਨਾਲ ਕਿਸੇ ਦੁਕਾਨ ਕਿਉਂ ਬੰਦ ਕਰਾਉਂਦੇ ਆ?
ਦੁਕਾਨਾਂ ਬੰਦ ਕਰਕੇ ਕਰਦੇ ਕੀ ਹੋ?
ਇਹ ਤੇ ਇਹੀ ਦੱਸਣਗੇ ਕੀ ਕਰਦੇ ਜੀ, ਅਸੀਂ ਤੇ ਮਿਹਨਤੀ ਬੰਦੇ, ਅਸੀਂ ਤੇ ਮਿਹਨਤ ਹੀ ਕਰਨੀ ਹੈ।
ਜਾਂਦੇ ਕਿੱਥੇ ਦੁਕਾਨਾਂ ਬੰਦ ਕਰਵਾ ਕੇ?
ਮੈਂ ਸਾਰੇ ਹੀ ਚੌਂਕੀਦਾਰ ਥੋੜ੍ਹੀ ਆ, ਇਹ ਪਤਾ ਸਾਨੂੰ ਤੰਗ ਕਰਦੇ। ਹਰ ਅੱਗੇ ਕਾਰੋਬਾਰ ਤੇ ਹੋਏ ਪਏ ਆ, ਦੂਜੇ ਪਾਸੇ ਦੁਕਾਨਾਂ ਬੰਦ ਕਰਾਉਂਦੇ ਆ।
ਨਹੀਂ, ਕਿਉਂ ਬੰਦ ਕੀਤੀ ਨੇ? ਬਾਰ ਬਾਰ ਇਹੀ ਸਵਾਲ ਆ, ਬੰਦ ਕਰਾਉਣ ਦਾ ਮਤਲਬ ਕੀ ਬਣਦਾ ਹੁਣ ਕਿ?
ਗੁੰਡਾਗਰਦੀ ਜੀ, ਗੁੰਡਾਗਰਦੀ ਹੈ ਇਹ।
ਜੀ ਜੀ ਜੀ। ਔਰ ਇਹ ਆ ਕੋਈ ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਆ?
ਪੁਲਿਸ ਇਹਨਾਂ ਦੀ ਹੈ ਜੀ, ਪੁਲਿਸ ਨੂੰ ਪਤਾ ਹੀ ਹੈ ਸ਼ਰੇਆਮ ਬਾਜ਼ਾਰ ਬੰਦ ਹੈ ਜੀ।
ਜੀ।
ਇਹਨੂੰ ਕਿਹਨੇ ਪਾਵਰ ਦਿੱਤੀ? ਨਾ ਕਿ ਸੈਂਟਰ ਦੀ ਪਾਵਰ ਹੈ ਜਾਂ।
ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿੰਦਾ ਜੀ, ਇਹ ਜਿਹੜਾ ਸਾਡੇ ਧੱਕੇ ਹੈ, ਸਾਡੇ ਕਾਰੋਬਾਰ ਤੇ ਸੱਟ ਵੱਜਦੀ ਪਈ, ਸਾਡੇ ਗਾਹਕ ਖਰਾਬ ਹੁੰਦੇ ਪਏ ਆ, ਸਾਡੇ ਪਬਲਿਕ ਵਿੱਚ ਬੁਰਾ ਪ੍ਰਭਾਵ ਪੈਂਦਾ ਇਹਨਾਂ ਗੱਲਾਂ ਦਾ। ਸਾਨੂੰ ਇਹ ਤੋਂ ਨਿਜਾਤ ਦਵਾਈ ਜਾਵੇ, ਇਹਨਾਂ ਦੀ ਇਨਕੁਆਇਰੀ ਕੀਤੀ ਜਾਵੇ।
ਕੋਈ ਇੰਡੀਕੇਸ਼ਨ ਵੀ, ਲਿਖਤ ਵੀ ਆਂਦੀ ਤੁਹਾਨੂੰ ਕਿ ਹਾਂ ਵੀ ਤੁਸੀਂ ਦੁਕਾਨਾਂ ਬੰਦ ਕਰਨੀ ਆ?
ਸਾਰੇ ਕੋਈ ਸਰਕਾਰੀ ਲਿਖਤ ਥੋੜੀ ਹੁੰਦੀ ਆ, ਆਪੇ ਆਪਣੇ ਤੁਗਲਕੀ ਫਰਮਾਨ ਆਪੇ ਲਾਉਂਦੇ ਆ।
ਹਾਂਜੀ।
ਗੁੰਡਾਗਰਦੀ ਦੇ ਫਰਮਾਨ ਆਪੇ ਚਿੱਠੀ ਲੈ ਕੇ ਭੇਜਦੇ, ਡਾਕ ਰੁਕਾ ਲੈ ਕੇ ਭੇਜਦੇ ਆ।
ਕੋਈ ਬੋਰਡ ਬੋਰਡ ਲਾਉਂਦੇ ਆ?
ਬੋਰਡ ਆਪਣੀ ਲਾਏ, ਕਿਸੇ ਪਰਮਿਸ਼ਨ ਥੋੜੀ ਦਿੱਤੀ ਇਹਨੂੰ। ਕੋਈ ਸਰਕਾਰ ਦੀ ਪਰਮਿਸ਼ਨ ਨਹੀਂ ਨਾ ਇਹ ਲਈ, ਨਾ ਸਰਕਾਰ ਨੇ ਪਰਮਿਸ਼ਨ ਦਿੱਤੀ ਇਹਨੂੰ।
ਹਾਂਜੀ, ਜੀ। ਔਰ ਜਿਹੜੇ ਦੁਕਾਨਦਾਰ ਕਿਰਾਏਦਾਰ ਹੈਗੇ ਨੇ, ਕਿਰਾਇਆ ਕਿੱਥੋਂ ਕੱਢਣਗੇ 4 ਦਿਨ ਬੰਦ ਕਰਕੇ?
ਹੋਏ ਤੋਂ ਚਾਹੀਦਾ ਜਾਗੋ, ਇਹ ਤੋਂ ਚਾਹੀਦਾ ਜਾਗੋ।
ਜੀ ਜੀ।
ਡਰਦੇ ਆ, ਪਰ ਉਹ ਡਰ ਪ੍ਰਭਾਵ ਪ੍ਰਸ਼ਾਸਨ ਬੰਦੇ ਆ, ਗੁੰਡਾਗਰਦੀ ਜਾਂ ਨਹੀਂ ਟੱਕਰ ਲੈ ਦਿਓ, ਪ੍ਰਸ਼ਾਸਨ ਮਦਦ ਨਹੀਂ ਕਰਦਾ ਪਿਆ।
ਹਾਂਜੀ।
ਤੇਜ਼ਾਬ ਦਾ ਕੰਮ ਸ਼ਰੇਆਮ ਗੁੰਡਾਗਰਦੀ ਕਰਦੇ ਸ਼ਰੇਆਮ। ਇਸ ਬਾਜ਼ਾਰ ਦੇ ਵਿੱਚ ਬਸੋ ਵਾਲਾ ਬਾਜ਼ਾਰ ਆ, ਘੱਟੋ ਘੱਟ 30-35 ਭੱਠੀਆਂ ਤੇਜ਼ਾਬ ਦੀਆਂ ਲੱਗੀਆਂ ਹੋਈਆਂ, ਜਿਨ੍ਹਾਂ ਕੋਲ ਸੈਂਕੜੇ ਲੀਟਰ ਤੇਜ਼ਾਬ ਪਿਆ ਵਾ। ਪ੍ਰਸ਼ਾਸਨ ਨੂੰ ਕਈ ਵਾਰੀ ਧਿਆਨ ਦਿਆ, ਪ੍ਰਦੂਸ਼ਣ ਬੋਰਡ ਨੂੰ ਦਵਾਇਆ, ਪੁਲਿਸ ਵਾਲਿਆਂ ਨੇ ਦਿਖਾਇਆ ਮੌਕਾ, ਉਹ ਕੋਈ ਗੱਲ ਚੁੱਕਦਾ ਹੀ ਕੋਈ ਨਹੀਂ ਉਹਨਾਂ ਦੀ ਕੋਈ।
ਯਾਨੀ ਕੋਈ ਵੀ ਘਟਨਾ ਹੋ ਸਕਦੀ ਆ।
ਹੁੰਦੀਆਂ ਰੋਜ਼ ਹੁੰਦੀਆਂ ਇਹ, ਧੂੰਆਂ ਮਰਦੇ, ਸਾਡਾ ਸਾਹ ਲੈਣਾ ਔਖਾ ਹੋਇਆ ਪਿਆ ਵਾ।
ਜੀ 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 ਜੀ।
ਨਿਗਾਹ ਸਾਡੀ ਤੇ ਫਰਕ ਪੈ ਗਿਆ, ਬਹੁਤ ਸਾਡਾ ਫਰਕ ਪੈ ਗਿਆ ਨਾ, ਸਾਡੀ ਜ਼ਿੰਦਗੀ ਨਰਕ ਬਣੀ ਸਾਡੀ।
ਹੁਣ ਤੁਹਾਡੀ ਕੀ ਮੰਗ ਆ?
ਸਾਡੀ ਪ੍ਰਸ਼ਾਸਨ ਨੂੰ ਮੰਗ ਹੈ ਇਹਨਾਂ ਗੁੰਡਿਆਂ ਨੂੰ ਨੱਥ ਪਾਈ ਜਾਵੇ ਔਰ ਸਾਨੂੰ ਅਮਨ ਪਸੰਦ ਸ਼ਾਂਤੀ ਰਹਿਣ ਦਿੱਤਾ ਜਾਵੇ। ਕੱਲ ਨੂੰ ਕੁਛ ਹੋਗਾ, ਇਹ ਜ਼ਿੰਮੇਵਾਰ ਹੋਊਗੇ।
ਜੇ ਤੁਸੀਂ ਗੁੰਡਾ ਲਫ਼ਜ਼ ਬੋਲਦੇ ਪਏ ਹੋ, ਇਹ ਤੁਹਾਡੀ ਬਰਾਦਰੀ ਦੇ ਬੰਦੇ, ਸੁਨਿਆਰਾ ਬਰਾਦਰੀ ਦੇ ਆ?
ਇਹ ਜੀ ਪਤਾ ਸੁਨਿਆਰਾ ਬਰਾਦਰੀ ਨਹੀਂ, ਮੈਨੂੰ ਇਹ ਨਹੀਂ ਕਹਿੰਦਾ। ਜਦੋਂ ਆਉਂਦੇ, ਜਦੋਂ ਇਹ ਚੱਲ ਜਾਂਦੇ ਆ, ਮਗਰੋਂ ਅਣਪਛਾਤੇ ਬੰਦੇ ਹੁੰਦੇ ਆ, ਦੁਕਾਨ ਬੰਦ ਕਰ।
ਤੁਹਾਡੇ ਪ੍ਰਧਾਨ ਕੀ ਕਹਿੰਦੇ ਆ?
ਪ੍ਰਧਾਨ ਤੇ ਇੱਥੇ ਕੋਈ ਇੱਕ ਪ੍ਰਧਾਨ ਪੱਕਾ ਨਹੀਂ ਹੈਗਾ ਕੋਈ ਵੀ, ਕਈ ਪ੍ਰਧਾਨ ਇੱਥੇ ਜੀ।
ਅੱਛਾ, ਯਾਨੀ ਏਕਾ ਕੋਈ ਨਹੀਂ ਤੁਹਾਡੇ ਸੁਨਿਆਰੇ?
ਹਾਂਜੀ, ਏਕਾ ਕੋਈ ਏਕਾ ਹੋਊਗਾ ਨਹੀਂ ਕੋਈ ਵੀ। ਪਿਓ ਕਹਿੰਦਾ ਮੈਂ ਪ੍ਰਧਾਨ ਆ, ਪੁੱਤ ਕਹਿੰਦਾ ਮੈਂ ਪ੍ਰਧਾਨ ਆ, ਚਾਚਾ ਕਹਿੰਦਾ ਮੈਂ ਪ੍ਰਧਾਨ, ਇਹ ਪ੍ਰਧਾਨ ਆ।
ਜੀ।
ਆਪੇ ਲੜਦੇ ਹੁੰਦੇ ਤੇ ਰਜਿਸਟਰ ਖੋਹ ਕੇ ਲੈਂਦੇ ਇੱਕ ਦੂਜੇ ਤੋਂ।
ਅੱਛਾ ਜੀ। ਤੇ ਜਿਹੜੀ ਇੱਥੇ ਕਾਫੀ ਘਟਨਾਵਾਂ ਹੁੰਦੀਆਂ ਚੋਰੀ ਦੇ ਸਮਾਨ ਨੂੰ ਫੜਨ ਦੀਆਂ, ਉਹ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਜੇ ਯੂਨੀਅਨ ਚੰਗੀ ਹੈ, ਜੇ ਚੋਰੀ ਸਮਾਨ ਪੁਲਿਸ ਕਾਰਵਾਈ ਕਰੇ, ਨੱਥ ਪਾਵੇ, ਆਪੀ ਨਾ ਕੰਮ ਹੋਵੇ ਕੋਈ।
ਜੀ।